141 ਦਿਨ ਦੇ ਸਮੇਂ ਦੇ ਵਿੱਚ ਅੱਜ ਤੱਕ ਸਾਡੇ ਕੋਲੇ ਨਾ ਹੀ ਤਾਂ ਕੋਈ ਪੰਜਾਬ ਸਰਕਾਰ, ਮੌਜੂਦਾ ਪੰਜਾਬ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਦਾ ਬੰਦਾ ਜਾਂ ਨੁਮਾਇੰਦਾ ਸਾਡੇ ਕੋਲੇ ਆਇਆ ਹੈ। ਜਿਹੜੀ ਸਰਕਾਰ ਪਹਿਲਾਂ ਕਹਿੰਦੀ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਤੁਹਾਨੂੰ ਟੈਂਕੀਆਂ ਟਾਵਰਾਂ ਤੇ ਨਹੀਂ ਬੈਠਣਾ ਪਏਗਾ, ਉਹੀ ਸਰਕਾਰ ਦੇ ਚਲਦਿਆਂ ਅਸੀਂ ਫਿਰ ਦੁਬਾਰਾ ਤੋਂ ਮਜਬੂਰ ਹਾਂ ਇਹਨਾਂ ਟੈਂਕੀਆਂ ਟਾਵਰਾਂ ਤੇ ਬੈਠਣ ਲਈ।
ਸਾਡੀ ਭਰਤੀ ਆਉਣ ਤੋਂ ਪਹਿਲਾਂ ਵੀ ਸਰਕਾਰ ਨੇ 9 ਮਹੀਨੇ ਦਾ ਟਾਈਮ ਮੰਗਿਆ ਸੀ। ਪਹਿਲਾਂ ਟਾਈਮ ਮੰਗਿਆ ਸੀ ਵੀ ਅਸੀਂ ਇਹ ਜਿਹੇ ਰੂਲ ਅਮੈਂਡਮੈਂਟ ਕਰਾਂਗੇ ਵੀ ਪਿਛਲੀਆਂ ਸਰਕਾਰਾਂ 'ਚ ਜਿਵੇਂ ਤੁਹਾਡੀਆਂ ਭਰਤੀਆਂ ਰੁਲਦੀਆਂ ਸੀ, ਉਸ ਵਾਂਗੂ ਇਸ ਸਰਕਾਰ ਵਿੱਚ, ਅਸੀਂ ਆਪਣੀ ਸਰਕਾਰ ਦੇ ਵਿੱਚ ਤੁਹਾਡੀਆਂ ਭਰਤੀਆਂ ਨੂੰ ਕੋਰਟ ਕੇਸਾਂ ਦੇ ਵਿੱਚ ਨਹੀਂ ਰੁਲਾਵਾਂਗੇ। ਸਰਕਾਰ ਨੇ ਮਤਲਬ ਕਿਹਾ ਸੀ ਵੀ ਤੁਸੀਂ ਸਾਡੀ ਸਰਕਾਰ ਬਣਾਓ ਤੇ ਅਸੀਂ ਤੁਹਾਨੂੰ ਮਤਲਬ ਨਾ ਟੈਂਕੀਆਂ ਤੇ ਚੜ੍ਹਨ ਦਿਆਂਗੇ, ਨਾ ਟਾਵਰਾਂ ਤੇ ਚੜ੍ਹਨ ਦਿਆਂਗੇ, ਤੁਹਾਡੀ ਪਹਿਲੀ ਮੀਟਿੰਗਾਂ 'ਚ ਹੀ ਹੱਲ ਕਰਾਵਾਂਗੇ। ਤੇ ਉਸ ਚੀਜ਼ ਦਾ ਤਾਂ ਸਮਾਂ ਕਾਫੀ ਬੀਤ ਚੁੱਕਿਆ ਵੀਰ ਜੀ। ਪਹਿਲੀ ਮੀਟਿੰਗਾਂ ਕੀ, ਇੱਥੇ ਤਾਂ ਬੈਠਿਆਂ ਨੂੰ ਸਾਨੂੰ ਮਤਲਬ 5 ਮਹੀਨੇ ਦੇ ਕਰੀਬ ਦਾ ਸਮਾਂ ਹੋਰ ਹੋਣ ਚੱਲਿਆ। ਮੀਟਿੰਗਾਂ ਤਾਂ ਕੀ ਕਰਾਉਣੀਆਂ, ਮਤਲਬ ਤੁਸੀਂ ਸਮਝੋ ਵੀ ਇੱਥੇ ਕੋਈ ਨੁਮਾਇੰਦਾ ਉਹਨਾਂ ਦਾ ਕੋਈ ਮਿਲਣ ਹੀ ਨਹੀਂ ਆਇਆ।
ਇਸ ਜਗ੍ਹਾ ਦੇ ਉੱਤੇ ਬੈਠੇ ਹੋਏ ਹਾਂ ਅਸੀਂ, ਬਾਥਰੂਮ ਦੀ ਵੀ ਸਮੈਲ ਆ ਰਹੀ ਹੈਗੀ ਆ, ਲੈਟਰਿਨ ਵਾਸ਼ਰੂਮ ਦਾ ਵੀ ਯਾਰ ਬਹੁਤ ਔਖਾ ਹੋ ਰਿਹਾ ਹੈਗਾ। ਦਿਮਾਗ ਦੇ ਉੱਤੇ ਕਿਤੇ ਨਾ ਕਿਤੇ ਵੀਰੇ ਪ੍ਰੈਸ਼ਰ ਜਿਹਾ ਨਹੀਂ ਪੈਂਦਾ ਹੈਗਾ ਵੀ?
ਦਿਮਾਗ ਦੇ ਉੱਪਰ ਆਪਾਂ ਜੇ ਪ੍ਰਸ਼ਾਸਨ ਪ੍ਰੈਸ਼ਰ ਦੀ ਗੱਲ ਕਰੀਏ ਤਾਂ ਅਸੀਂ ਥੋੜ੍ਹੇ ਖੁਦ ਭਾਵੁਕ ਹੋ ਜਾਂਦੇ ਹਾਂ, ਕਿਉਂਕਿ ਅਸੀਂ ਜਿਹੜੇ ਹਾਲਾਤਾਂ ਵਿੱਚ ਪੜ੍ਹ ਕੇ, ਜਿਹੜੇ ਹਾਲਾਤਾਂ ਵਿੱਚ ਰਹਿ ਕੇ ਤੇ ਉਸ ਤੋਂ ਬਾਅਦ ਸਾਨੂੰ ਇਹ ਦਿਨ ਦੇਖਣੇ ਪੈ ਰਹੇ ਨੇ, ਅਸੀਂ ਬਹੁਤ ਜ਼ਿਆਦਾ ਮਜਬੂਰ ਹਾਂ। ਅੱਜ 141 ਦਿਨ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਦਾ ਇੱਕ ਵੀ ਮੰਤਰੀ, ਇੱਕ ਵੀ ਅਫਸਰ ਨੇ ਆ ਕੇ ਸਾਡੇ ਪੱਖ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ।
ਇਹ ਗਰਾਊਂਡ ਲੈਵਲ ਤੇ ਕੰਮ ਕਰਦੇ ਹੈਗੇ, ਉਹਨਾਂ ਨੂੰ ਪੋਸਟਰ ਲਾਉਣ ਦੀ ਕੀ ਲੋੜ ਹੈ? ਉਹ ਤਾਂ ਲੋਕਾਂ ਨੂੰ ਖੁਦ ਹੀ ਪਤਾ ਵੀ ਇਹਨਾਂ ਨੇ ਕੰਮ ਕੀਤੇ ਆ। ਜੇ ਪੋਸਟਰ ਲਾ ਕੇ ਤੁਸੀਂ ਵਾਹ ਵਾਹ ਖੱਟਣੀ ਆ, ਫਿਰ ਤਾਂ ਤੁਹਾਡੇ ਕੰਮ ਦਿਸਦੇ ਨਹੀਂ ਲੋਕਾਂ ਨੂੰ। ਤੁਸੀਂ ਗਰਾਊਂਡ ਲੈਵਲ ਤੇ ਕੰਮ ਕੀਤੇ ਹੋਣਗੇ ਤਾਂ ਲੋਕਾਂ ਨੂੰ ਆਪੇ ਦਿਸ ਜਾਣਗੇ। ਜੇ ਤੁਸੀਂ ਨਹੀਂ ਕੀਤੇ ਤਾਂ ਫਿਰ ਭਾਵੇਂ ਕਿੰਨੇ ਮਰਜ਼ੀ ਪੋਸਟਰ ਲਾਓ। ਵੀ ਅਸੀਂ ਜਿੱਥੇ ਵੀ ਇਹਨਾਂ ਦੇ ਮਤਲਬ ਐਮਐਲਏ ਜਾਂ ਫਿਰ ਐਮਪੀ ਹੁਣ ਵੋਟਾਂ ਵਾਸਤੇ ਆਉਣਗੇ, ਅਸੀਂ ਪਿੰਡ ਦੇ ਪਿੰਡ ਘੇਰਾਂਗੇ, ਪਿੰਡ ਦੇ ਪਿੰਡ ਘੇਰਾਂਗੇ ਤੇ ਉਹਨਾਂ ਨੇ ਜੋ ਸਾਡੇ ਨਾਲ ਹੱਡ ਬੀਤੀ ਕੀਤੀ ਆ ਤੇ ਸਾਰੇ ਲੋਕਾਂ ਨੂੰ ਪਿੰਡ ਪਿੰਡ ਵਿੱਚ ਜਾ ਕੇ ਦੱਸਾਂਗੇ। ਇਹਨਾਂ ਦਾ ਖੂਬ ਡਟ ਕੇ ਵਿਰੋਧ ਕਰਾਂਗੇ ਅਸੀਂ। ਨਾ ਅਸੀਂ ਪਿੱਛੇ ਪਹਿਲਾਂ ਹਟੇ ਸੀਗੇ, ਨਾ ਅਸੀਂ ਮਤਲਬ ਹੁਣ ਬਾਅਦ ਚ ਹਟਣਾ।
ਇਸ ਟਾਈਮ ਜਿਸ ਟੈਂਕੀ ਦੇ ਉੱਤੇ ਅਸੀਂ ਬੈਠੇ ਹੋਏ ਆ, ਇੱਥੋਂ ਸੰਗਰੂਰ ਸ਼ਹਿਰ ਹੀ ਨਹੀਂ ਸਗੋਂ ਪੂਰੇ ਦੇ ਪੂਰੇ ਪੰਜਾਬ ਦੀ ਤਰਾਸਦੀ ਦਿਖਦੀ ਹੈਗੀ ਆ, ਪੂਰੇ ਦੇ ਪੂਰੇ ਪੰਜਾਬ ਦੀ ਨੌਜਵਾਨਾਂ ਦੀ ਤਸਵੀਰ ਦਿਸਦੀ ਹੈਗੀ ਆ। ਇਹ ਉਹੀ ਨੌਜਵਾਨ ਆ ਜਿਨ੍ਹਾਂ ਨੂੰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਮਾਨ ਸਾਹਿਬ ਇਹ ਕਹਿ ਰਹੇ ਸੀ ਕਿ ਕਿਸੇ ਵੀ ਮਾਸਟਰ ਨੂੰ, ਕਿਸੇ ਵੀ ਅਧਿਆਪਕ ਨੂੰ ਆ ਜਿਹੜਾ ਉਹ ਟੈਂਕੀਆਂ ਦੇ ਉੱਤੇ ਚੜ੍ਹਨ ਦੀ ਜ਼ਰੂਰਤ ਨਹੀਂ ਗੀ। ਪਰ ਨੌਜਵਾਨ ਅਧਿਆਪਕ ਮਾਯੂਸੀ ਭਰੇ ਚਿਹਰਿਆਂ ਦੇ ਨਾਲ ਟੈਂਕੀਆਂ ਦੇ ਉੱਤੇ ਚੜ੍ਹਨ ਦੇ ਲਈ ਦੁਬਾਰਾ ਤੋਂ ਫੇਰ ਮਜਬੂਰ ਨੇ। ਇੰਨੀ ਉਚਾਈ ਤੋਂ ਮਾੜੇ ਧੀੜੇ ਦਿਲ ਵਾਲੇ ਬੰਦੇ ਦਾ ਜਿਹੜਾ ਔਖਾ ਹੀ ਆ, ਦਿਲ ਕੰਬਦਾ ਹੈਗਾ, ਲੱਤਾਂ ਕੰਬ ਜਾਂਦੀਆਂ ਹੈਗੀਆਂ। ਪਰ ਲਗਾਤਾਰ 5 ਮਹੀਨਿਆਂ ਤੋਂ ਇਹ ਦੋ ਨੌਜਵਾਨ ਆ ਜਿਹੜੇ ਉਹ ਸੰਗਰੂਰ ਪਾਣੀ ਵਾਲੀ ਟੈਂਕੀ ਦੇ ਉੱਤੇ ਬੈਠੇ ਹੋਏ ਆ ਤੇ ਸਾਰੇ ਦੇ ਸਾਰੇ ਸ਼ਹਿਰ ਨੂੰ ਨਿਹਾਰ ਰਹੇ ਆ। ਤੇ ਜੇਕਰ ਇਹਨਾਂ ਦੀਆਂ ਅੱਖਾਂ ਦੇ ਨਾਲ ਤੁਸੀਂ ਦੇਖੋਗੇ ਤਾਂ ਸਾਰੇ ਦੇ ਸਾਰੇ ਪੰਜਾਬ ਦੀ ਤਰਾਸਦੀ ਆ ਜਿਹੜੀ ਇਹਨਾਂ ਦੀਆਂ ਅੱਖਾਂ ਦੇ ਥਾਣੀ ਤੁਹਾਨੂੰ ਸਾਫ਼ ਤੇ ਸਪਸ਼ਟ ਆ ਜਿਹੜੀ ਉਹ ਦਿਖ ਜਾਊਗੀ। ਮਾਮਲਾ ਕੀ ਆ, ਕੀ ਕਾਰਨ ਆ, ਕਿਉਂ ਇਹਨਾਂ ਨੂੰ ਟੈਂਕੀ ਦੇ ਉੱਤੇ ਬੈਠਣਾ ਪਿਆ, ਆਪਾਂ ਬਾਈਆਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਹੈ ਮਨਦੀਪ ਕੁਮਾਰ, ਜ਼ਿਲ੍ਹਾ ਮੇਰਾ ਫਾਜ਼ਿਲਕਾ ਹੈ, ਪਿੰਡ ਮੇਰਾ ਚੱਕ ਡੱਬਵਾਲਾ ਹੈ।
ਜੀ। ਅੱਛਾ ਬਾਈ ਜੀ, ਇਹ ਦੱਸੋ ਕਿ ਟੈਂਕੀ ਤੇ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ, ਕਿੰਨੀ ਤਰੀਕ ਨੂੰ ਆ ਜਿਹੜਾ ਇਸ ਟੈਂਕੀ ਤੇ ਬੈਠੇ ਜੀ?
ਬਾਈ, ਅਸੀਂ ਅਕਤੂਬਰ 'ਚ 20 ਤਰੀਕ ਨੂੰ ਬੈਠੇ ਸੀਗੇ। ਅੱਜ ਸਾਨੂੰ 141 ਦਿਨ, ਲਗਭਗ ਆਪਾਂ 5 ਮਹੀਨੇ ਕਹਿ ਸਕਦੇ ਹਾਂ, ਦਾ ਸਮਾਂ ਹੋ ਗਿਆ ਸਾਨੂੰ ਇਸ ਟੈਂਕੀ ਉੱਪਰ ਬੈਠੇ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ।
ਜੀ। ਅੱਛਾ ਬਾਈ ਜੀ, ਕੀ ਕੀ ਮੰਗਾਂ ਹੈਗੀਆਂ ਤੁਹਾਡੀਆਂ?
ਦੇਖੋ ਜੀ, ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹੀ ਸਰਕਾਰਾਂ ਨੇ ਸਾਡੇ ਧਰਨਿਆਂ ਦੇ ਵਿੱਚ ਆ ਕੇ, ETT ਬੇਰੁਜ਼ਗਾਰ ਟੈਟ ਪਾਸ ਤੇ ਧਰਨਿਆਂ ਦੇ ਵਿੱਚ ਆ ਕੇ ਇੱਕ ਹਾਂ ਦਾ ਹੁੰਗਾਰਾ ਭਰਿਆ ਸੀ ਕਿ ਤੁਸੀਂ ਸਾਡੀ ਸਰਕਾਰ ਬਣਾਓ, ਸਾਨੂੰ ਸੱਤਾ ਦੇ ਵਿੱਚ ਲੈ ਕੇ ਆਓ, ਤੁਹਾਡੀਆਂ ਜਿਹੜੀਆਂ ਮੰਗਾਂ ਨੇ ਅਸੀਂ ਖੁਦ ਉਹਨਾਂ ਨੂੰ ਆਪਣੇ ਦਫ਼ਤਰਾਂ ਦੇ ਵਿੱਚ ਬੁਲਾ ਕੇ ਆਪਣੀਆਂ ਮੀਟਿੰਗਾਂ ਕਰਕੇ ਆਪਣੇ ਯਾਨੀ ਕਿ ਮੰਤਰੀਆਂ ਦੇ ਹਵਾਲੇ ਦੇ ਕੇ, ਸਿੱਖਿਆ ਮੰਤਰੀ ਹੈ ਉਹਨਾਂ ਦੇ ਥਰੂ ਤੁਹਾਨੂੰ ਜਿਹੜੇ ਤੁਹਾਡੀਆਂ ਮੰਗਾਂ ਹੋਣਗੀਆਂ ਉਹ ਸੁਣੀਆਂ ਜਾਣਗੀਆਂ, ਉਹ ਤੁਸੀਂ ਮੰਗਾਂ ਆਪਣੇ ਸਾਡੀਆਂ ਅੱਗੇ ਰੱਖਣੀਆਂ ਨੇ ਤੇ ਅਸੀਂ ਇਹਨਾਂ ਦਾ ਤੁਹਾਡਾ ਪੁਖਤਾ ਹੱਲ ਕਰਾਂਗੇ। ਪਰ 141 ਦਿਨ ਦੇ ਸਮੇਂ ਦੇ ਵਿੱਚ ਅੱਜ ਤੱਕ ਸਾਡੇ ਕੋਲੇ ਨਾ ਹੀ ਤਾਂ ਕੋਈ ਪੰਜਾਬ ਸਰਕਾਰ, ਮੌਜੂਦਾ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਦਾ ਬੰਦਾ ਜਾਂ ਨੁਮਾਇੰਦਾ ਸਾਡੇ ਕੋਲੇ ਆਇਆ ਹੈ। ਤੇ ਸਾਨੂੰ 1 ਸਾਲ ਦਾ ਸਮਾਂ ਹੋ ਗਿਆ ਆਪਣੇ ਐਗਜ਼ਾਮ ਪਾਸ ਕੀਤੇ ਨੂੰ। 5 ਮਾਰਚ 2023 ਨੂੰ ਸਾਡਾ ਜਿਹੜਾ ETT cadre ਦਾ ਪੇਪਰ ਹੈ, ਜਿਹਦੇ ਤੇ ਸਿਲੈਕਸ਼ਨ ਹੋਣੀ ਸੀ, ਜਿਸ ਦੇ ਵਿੱਚ ਦੋ ਪੇਪਰ ਨੇ, ਇੱਕ ਪੇਪਰ ਪੰਜਾਬੀ ਦਾ ਤੇ ਦੂਸਰਾ ਪੇਪਰ ਸਬਜੈਕਟਿਵ, ਜਿਹਦੇ ਤੇ ਸਿਲੈਕਸ਼ਨ ਮੈਰਿਟ ਬਣੀ ਹੈ, ਉਹ ਕਰਕੇ ਪਾਸ ਕਰਕੇ ਸਕਰੂਟਨੀ ਕਰਵਾਈ ਸਾਡੀ 4 ਅਗਸਤ 2023 ਨੂੰ ਸਕਰੂਟਨੀ ਕਰੀਬ ਕੰਪਲੀਟ ਹੋ ਗਈ ਹੈ, ਯਾਨੀ ਕਿ ਲਗਭਗ ਆਪਾਂ ਕਹਿ ਸਕਦੇ ਹਾਂ 6-7 ਮਹੀਨੇ ਦਾ ਸਮਾਂ ਉਹ ਵੀ ਬੀਤ ਗਿਆ। ਸਕਰੂਟਨੀ ਕਰਵਾ ਚੁੱਕੇ ਅਸੀਂ ਬੇਰੁਜ਼ਗਾਰ ਅਧਿਆਪਕ। ਦੁਬਾਰਾ ਤੋਂ ਫਿਰ ਜਿਹੜੀ ਸਰਕਾਰ ਪਹਿਲਾਂ ਕਹਿੰਦੀ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਤੁਹਾਨੂੰ ਟੈਂਕੀਆਂ ਟਾਵਰਾਂ ਤੇ ਨਹੀਂ ਬੈਠਣਾ ਪਏਗਾ, ਉਹੀ ਸਰਕਾਰ ਦੇ ਚਲਦਿਆਂ ਅਸੀਂ ਫਿਰ ਦੁਬਾਰਾ ਤੋਂ ਮਜਬੂਰ ਹਾਂ ਇਹਨਾਂ ਟੈਂਕੀਆਂ ਟਾਵਰਾਂ ਤੇ ਬੈਠਣ ਲਈ।
ਜੀ। ਅੱਛਾ ਬਾਈ ਜੀ, ਭਰਤੀ ਤੁਹਾਡੀ ਆ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਸਕਰੂਟਨੀ ਵੀ ਹੋ ਗਈ, ਪਹਿਲਾਂ ਤੁਹਾਡਾ ਨਾਮ ਕੀ ਹੈ ਬਾਈ ਜੀ?
ਸਰ, ਮੇਰਾ ਨਾਮ ਹੈ ਰਾਜਕੁਮਾਰ, ਅਬੋਹਰ ਤੋਂ ਹਾਂ ਮੈਂ, ਪਿੰਡ ਅਮਰਪੁਰਾ।
ਜੀ।
ਤੇ ਸਕਰੂਟਨੀ ਹੋਈ ਨੂੰ ਬਾਈ ਨੇ ਦੱਸ ਹੀ ਦਿੱਤਾ ਵੀ ਕਾਫੀ ਟਾਈਮ ਹੋ ਗਿਆ ਸਾਨੂੰ ਇੱਥੇ ਬੈਠਿਆਂ ਨੂੰ, ਸਾਨੂੰ ਵੀ ਕਾਫੀ ਸਮਾਂ ਹੋ ਗਿਆ। ਉਸ ਦੇ ਬਾਵਜੂਦ ਵੀ ਕੋਈ ਪੰਜਾਬ ਸਰਕਾਰ ਦੇ ਮੰਤਰੀ ਜਾਂ ਫਿਰ ਕੋਈ ਹੋਰ ਕੋਈ ਵੀ MLA ਜਾਂ ਕੋਈ ਨੁਮਾਇੰਦੇ ਇਹਨਾਂ ਦੇ ਜਾਂ ਫਿਰ ਕੋਈ ਅਫਸਰ ਸਾਡੇ ਮਤਲਬ ਇੱਥੇ ਨਹੀਂ ਆਏ, ਕੋਈ ਗੱਲਬਾਤ ਕਰਨ ਵੀ ਨਹੀਂ ਆਏ।
ਤੇ ਜਿਹੜੀ ਸਾਡੀ ਭਰਤੀ ਹੁਣ ਕੋਰਟ ਕੇਸ ਦੇ ਵਿੱਚ ਆ, ਸਾਡੀ ਭਰਤੀ ਆਉਣ ਤੋਂ ਪਹਿਲਾਂ ਵੀ ਸਰਕਾਰ ਨੇ 9 ਮਹੀਨੇ ਦਾ ਟਾਈਮ ਮੰਗਿਆ ਸੀ। ਪਹਿਲਾਂ ਟਾਈਮ ਮੰਗਿਆ ਸੀ ਵੀ ਅਸੀਂ ਇਹ ਜੇ ਰੂਲ ਅਮੈਂਡਮੈਂਟ ਕਰਾਂਗੇ ਵੀ ਪਿਛਲੀਆਂ ਸਰਕਾਰਾਂ 'ਚ ਜਿਵੇਂ ਤੁਹਾਡੀਆਂ ਭਰਤੀਆਂ ਰੁਲਦੀਆਂ ਸੀ, ਉਸ ਵਾਂਗੂ ਇਸ ਸਰਕਾਰ ਵਿੱਚ ਅਸੀਂ ਆਪਣੀ ਸਰਕਾਰ ਦੇ ਵਿੱਚ ਤੁਹਾਡੀਆਂ ਭਰਤੀਆਂ ਨੂੰ ਕੋਰਟ ਕੇਸਾਂ ਦੇ ਵਿੱਚ ਨਹੀਂ ਰੁਲਾਵਾਂਗੇ।
ਜੀ।
ਤੇ 9 ਮਹੀਨੇ ਦਾ ਸਮਾਂ ਮੰਗ ਕੇ ਵੀ ਅੱਜ ਦੇਖ ਲਓ ਵੀ ਤੁਸੀਂ 9 ਮਹੀਨੇ ਬਾਅਦ ਵੀ ਅਸੀਂ ਪੇਪਰ ਦੇ ਕੇ ਇਹਨਾਂ ਨੇ ਕੰਡੀਸ਼ਨ ਰੱਖੀ ਪਹਿਲਾਂ ਪੀਐਸ ਟੈਟ ਦੀ, ਉਹ ਅਸੀਂ ਕਲੀਅਰ ਕੀਤਾ। ਫਿਰ ਕੰਡੀਸ਼ਨ ਦੇ ਤੌਰ ਤੇ ਇਹਨਾਂ ਨੇ ਪੰਜਾਬੀ ਪੇਪਰ ਹੈ, ਉਹ ਤਾਂ ਤੁਹਾਨੂੰ ਪਤਾ ਹੀ ਹੈਗਾ ਵੀ ਮਤਲਬ ਹਰੇਕ ਆਪਣੇ ਸਟੇਟ ਲੈਵਲ ਦੇ ਜਿੰਨੇ ਐਗਜ਼ਾਮ ਹੈਗੇ ਪੰਜਾਬੀ ਪੇਪਰ ਇਹਨੂੰ ਕੰਪਲਸਰੀ ਕੀਤਾ ਗਿਆ ਹੈ। ਯਦੀ ਤੁਸੀਂ ਉਹ ਮਤਲਬ ਪੇਪਰ ਪਾਸ ਕਰਦੇ ਹੋ ਤਾਂ ਤੁਸੀਂ ਸੈਕਿੰਡ ਪੇਪਰ ਲਈ ਐਲੀਜੀਬਲ ਹੈਗੇ ਹੋ, ਨਹੀਂ ਤਾਂ ਨਹੀਂ। ਠੀਕ ਹੈ, ਉਹ ਵੀ ਅਸੀਂ ਪਾਸ ਕੀਤਾ ਤੇ ਬਾਅਦ ਚ ਮਤਲਬ ਇਹਨਾਂ ਦਾ ਸੈਕਿੰਡ ਪੇਪਰ ਸੀਗਾ ਪਿਆ ਆਪਣੇ ETT ਦਾ, ਉਹ ਵੀ ਅਸੀਂ ਪਾਸ ਕਰਕੇ ਤੇ ਅਸੀਂ ਮਤਲਬ ਕਾਫੀ ਸਮਾਂ ਵੇਟ ਵੀ ਕੀਤਾ ਵੀ ਚਲੋ ਵੀ ਹਾਂ ਥੋੜਾ ਬਹੁਤ ਟਾਈਮ ਲੱਗਦਾ ਵੀ ਆ, ਵੀ ਪ੍ਰੋਸੈਸਿੰਗ ਵਾਸਤੇ ਥੋੜਾ ਬਹੁਤ ਟਾਈਮ ਲੱਗਦਾ ਵੀ ਆ, ਪਰ ਸਾਨੂੰ ਕਿਤੇ ਨਾ ਇਹਨਾਂ ਦੇ ਪੁਖਤਾ ਹੱਲ ਨਹੀਂ ਦਿਸੇ।
ਜੀ।
ਤੇ ਸਾਨੂੰ ਫਿਰ ਭਾਵੁਕ ਹੋ ਕੇ ਅਸੀਂ ਮਜਬੂਰ ਹੋ ਕੇ ਵੀ ਸਰਕਾਰ ਦੇ ਮਤਲਬ ਸਾਹਮਣੇ ਆਹ ਸਾਨੂੰ ਆਪਣਾ ਪ੍ਰੋਟੈਸਟ ਕਰਨਾ ਪਿਆ, ਟੈਂਕੀ ਪ੍ਰੋਟੈਸਟ। ਉਹਦੇ ਬਾਵਜੂਦ ਵੀ ਅੱਜ ਸਾਨੂੰ ਇੰਨਾ ਸਮਾਂ ਹੋ ਚੁੱਕਿਆ ਹੈ ਵੀ ਕਿਸੇ ਨੇ ਸਾਡੀ ਕੋਈ ਸਾਰ ਨਹੀਂ ਲਈ, ਕੋਈ ਸਰਕਾਰ ਦਾ ਨੁਮਾਇੰਦਾ ਜਾਂ ਫਿਰ ਕੋਈ ਹੋਰ ਅਫਸਰ ਇੱਥੇ ਆ ਕੇ ਸਾਨੂੰ ਮਤਲਬ ਕਿਸੇ ਨੇ ਨਹੀਂ ਸਰਾਇਆ ਅਜੇ ਤੱਕ। ਤੇ ਸਰਕਾਰ ਨੇ ਮਤਲਬ ਕਿਹਾ ਸੀ ਵੀ ਆਪਣੇ ਵੀ ਤੁਸੀਂ ਸਾਡੀ ਸਰਕਾਰ ਬਣਾਓ ਤੇ ਅਸੀਂ ਤੁਹਾਨੂੰ ਮਤਲਬ ਨਾ ਟੈਂਕੀਆਂ ਤੇ ਚੜਨ ਦਿਆਂਗੇ, ਨਾ ਟਾਵਰਾਂ ਤੇ ਚੜਨ ਦਿਆਂਗੇ, ਤੁਹਾਡੀ ਪਹਿਲੀ ਮੀਟਿੰਗਾਂ 'ਚ ਹੀ ਹੱਲ ਕਰਾਵਾਂਗੇ। ਤੇ ਉਸ ਚੀਜ਼ ਦਾ ਤਾਂ ਸਮਾਂ ਕਾਫੀ ਬੀਤ ਚੁੱਕਿਆ ਵੀਰ ਜੀ। ਪਹਿਲੀ ਮੀਟਿੰਗਾਂ ਕੀ, ਇੱਥੇ ਤਾਂ ਬੈਠਿਆਂ ਨੂੰ ਸਾਨੂੰ ਮਤਲਬ 5 ਮਹੀਨੇ ਦੇ ਕਰੀਬ ਦਾ ਸਮਾਂ ਹੋਰ ਹੋਣ ਚੱਲਿਆ। ਮੀਟਿੰਗਾਂ ਤਾਂ ਕੀ ਕਰਾਉਣੀਆਂ, ਮਤਲਬ ਤੁਸੀਂ ਸਮਝੋ ਵੀ ਇੱਥੇ ਕੋਈ ਨੁਮਾਇੰਦਾ ਉਹਨਾਂ ਦਾ ਕੋਈ ਮਿਲਣ ਹੀ ਨਹੀਂ ਆਇਆ। ਕੋਈ ਮੰਤਰੀ, ਕੋਈ ਮਤਲਬ ਕੋਈ ਮੰਤਰੀ ਹੋਵੇ, ਅਫਸਰ ਹੋਵੇ, ਕਿਸੇ ਤਰ੍ਹਾਂ ਦਾ ਕੋਈ ਮਤਲਬ ਤੁਸੀਂ ਵੇਖੋ ਵੀ ਬੰਦੇ ਮਤਲਬ ਟੈਂਕੀ ਤੇ ਇੰਨੀ ਉਚਾਈ ਤੇ ਬੈਠੇ ਹੈਗੇ, ਉਹਨਾਂ ਨੇ ਇੱਥੇ ਮੀਂਹ ਵੀ ਹੰਡਾਇਆ, ਠੀਕ ਹੈ, ਮੌਸਮ ਸਰਦੀ ਦਾ ਮੌਸਮ ਸਾਨੂੰ ਪੂਰਾ ਲੰਘ ਗਿਆ, ਸਾਡੇ ਤਿਉਹਾਰ ਮਰਗਾਂ ਘਰਾਂ ਦੇ ਵਿੱਚ ਹੋਈਆਂ, ਵਿਆਹ ਵੀ ਹੋਏ, ਉਹ ਵੀ ਸਾਡੇ ਇੱਥੇ ਵੀ ਚਲੇ ਗਏ। ਠੀਕ ਹੈ, ਆਹ ਗੱਲ ਵੀ ਸਰਕਾਰ ਨੂੰ ਸੋਚਣੀ ਚਾਹੀਦੀ ਹੈ ਨਾ ਫਿਰ। ਤੇ ਸਰਕਾਰ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੰਦੀ। ਸਰਕਾਰ ਆਪਣੀ ਵਾਹ ਵਾਹ ਖੱਟਣ ਵਾਸਤੇ ਮਤਲਬ ਉਹ ਕੇਜਰੀਵਾਲ ਆਏ ਸੀ ਪਿੱਛੇ ਜੀ, ਉਹ ਕਹਿ ਕੇ ਜਾਂਦੇ ਵੀ ਹੁਣ ਦੇਖੋ ਵੀ ਸਾਡੀ ਸਰਕਾਰ ਬਣੀ ਹੈ ਤੇ ਦੇਖ ਲਓ ਤੁਸੀਂ ਪੂਰੇ ਪੰਜਾਬ 'ਚ ਕਿਤੇ ਕੋਈ ਟੈਂਕੀ ਤੇ ਬੰਦਾ ਬੈਠਾ ਹੈ ਤਾਂ ਉਹ ਮਤਲਬ ਕਿਸੇ ਦੀ ਸਾਰ ਲੈਣ ਦਾ ਉਹਨਾਂ ਨੂੰ ਪਤਾ ਹੋਵੇ ਵੀ ਟੈਂਕੀ ਤੇ ਬੰਦਾ ਬੈਠਾ। ਟੈਂਕੀਆਂ ਤੇ ਬੰਦੇ ਤਾਂ ਬੈਠੇ ਸੀ ਪਹਿਲਾਂ, ਉਹ ਕੱਚੇ ਅਧਿਆਪਕ ਵਾਲਾ ਬੈਠਿਆ ਸੀ, ਉਹਨੇ ਵੀ ਕਾਫੀ ਮਤਲਬ ਆਪਣੇ 6 ਮਹੀਨੇ ਦੇ ਕਰੀਬ ਤੱਕ ਆਪਣੀ ਲੜਾਈ ਲੜੀ।
ਪਰ ਫਿਰ ਵੀ ਉਹਨਾਂ ਨੂੰ ਸਾਨੂੰ ਨਹੀਂ ਲੱਗਦਾ ਵੀ ਹਜੇ ਤੱਕ ਕੋਈ ਉਹਨਾਂ ਦਾ ਵਿਚਾਰਿਆਂ ਦਾ ਕੋਈ ਮਸਲਾ ਹੱਲ ਕੀਤਾ। ਤੇ ਸਾਡੀ ਤਾਂ ਭਰਤੀ ਐਸੇ ਸਰਕਾਰ ਨੇ ਹੀ ਕੱਢੀ ਆ, ਐਸੇ ਸਰਕਾਰ ਦੀ ਕੱਢੀ ਹੋਈ ਭਰਤੀ ਆ ਤੇ ਉਹਦੇ ਬਾਵਜੂਦ ਵੀ ਸਾਨੂੰ ਮਤਲਬ ਆਹ ਪ੍ਰੋਟੈਸਟ ਲਾਣੇ ਪੈ ਰਹੇ ਆ।
ਜੀ। ਜੀ।
ਅਸੀਂ ਮਜਬੂਰ ਆ ਇਹਨਾਂ ਗੱਲਾਂ ਤੋਂ। ਕੇਜਰੀਵਾਲ ਸਾਹਿਬ ਇੱਕ ਵਾਰੀ ਮਤਲਬ ਇੱਥੇ ਪੰਜਾਬ ਆਇਓ, ਝਾਤੀ ਮਾਰ ਕੇ ਜਾਣ ਇੱਥੇ ਵੀ ਟੈਂਕੀਆਂ ਤੇ ਬੈਠੇ ਆ ਕਿ ਨਹੀਂ। ਨਹੀਂ ਤਾਂ ਅਸੀਂ ਐਂ ਸਮਝਾਂਗੇ ਵੀ ਕੇਜਰੀਵਾਲ ਸਾਹਿਬ ਨੂੰ ਬਸ ਦਿੱਲੀ ਦਾ ਪਤਾ ਹੈ, ਉਹਨਾਂ ਨੂੰ ਪੰਜਾਬ ਦਾ ਕੋਈ ਪਤਾ ਹੀ ਹੈ ਨਹੀਂ। ਵੀ ਜਿਸ ਹਿਸਾਬ ਨਾਲ ਉਹ ਗੱਲਾਂ ਕਰਦੇ ਆ ਵੀ ਸਾਡੇ ਇੱਥੇ ਮਤਲਬ ਪੰਜਾਬ 'ਚ ਹੁਣ ਤੁਹਾਡੇ ਮਤਲਬ ਕੋਈ ਟੈਂਕੀ ਤੇ ਪ੍ਰੋਟੈਸਟ ਨਹੀਂ ਕਰ ਰਿਹਾ, ਪਿਛਲੀਆਂ ਸਰਕਾਰਾਂ 'ਚ ਕਰਦੇ ਸੀ, ਸਾਡੀ ਸਰਕਾਰ 'ਚ ਨਹੀਂ ਕਰ ਰਿਹਾ। ਪਰ ਉਹ ਕਿਤੇ ਮਤਲਬ ਪੰਜਾਬ ਦੇ ਵਿੱਚ ਆਉਣ, ਵਿਚਰਨ ਪੰਜਾਬ ਦੇ ਲੋਕਾਂ ਨਾਲ, ਫਿਰ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਟੈਂਕੀ ਤੇ ਹਜੇ ਵੀ ਬੰਦੇ ਬੈਠੇ ਆ ਤੇ ਇੰਨਾ ਇੰਨਾ ਸਮਾਂ ਬੀਤ ਚੁੱਕਿਆ ਬੈਠਿਆਂ ਨੂੰ। ਪਰ ਮਤਲਬ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਨਹੀਂ ਲੱਗਦਾ ਵੀ ਇਸ ਗੱਲ ਦਾ ਵੀ ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਹੈ ਵੀ ਜਾਂ ਨਹੀਂ ਵੀ। ਅਗਰ ਹੈ ਤਾਂ ਵੀ ਉਹ ਇੱਥੇ ਮਤਲਬ ਆਪਣੀ ਮੌਜੂਦਾ ਸਰਕਾਰ ਦੇ ਵਿੱਚ ਸਾਡੇ, ਯਦਿ ਪਤਾ ਹੈ ਤਾਂ ਆਪਦੀ ਜਿਹੜੀ ਚੱਲ ਰਹੀ ਮੌਜੂਦਾ ਸਰਕਾਰ ਦੇ ਵਿੱਚ ਸਾਡੇ ਹੱਲ ਕਰਨ। ਹਾਂਜੀ।
ਅੱਛਾ ਬਾਈ ਜੀ, ਤੁਸੀਂ ਇੱਥੇ ਠੰਡ ਹੰਢਾਈ, ਗਰਮੀ ਅੱਗੇ ਆਉਣ ਵਾਲੀ ਆ। ਬਾਈ ਨੇ ਕਿਹਾ ਕਿ ਸਾਡੇ ਕਈ ਘਰਾਂ ਦੇ ਵਿੱਚ ਮਰਗਾਂ ਵੀ ਹੋਈਆਂ, ਅਸੀਂ ਜਾ ਨਹੀਂ ਸਕੇਗੇ। ਜਦ ਕਿ ਇੱਥੇ ਜਦੋਂ ਇਸ ਜਗ੍ਹਾ ਦੇ ਉੱਤੇ ਬੈਠੇ ਹੋਏ ਆ ਅਸੀਂ, ਬਾਥਰੂਮ ਦੀ ਵੀ ਸਮੈਲ ਆ ਰਹੀ ਹੈਗੀ ਆ, ਲੈਟਰਿਨ ਵਾਸ਼ਰੂਮ ਦਾ ਵੀ ਯਾਰ ਬਹੁਤ ਔਖਾ ਹੋ ਰਿਹਾ ਹੈਗਾ। ਦਿਮਾਗ ਦੇ ਉੱਤੇ ਕਿਤੇ ਨਾ ਕਿਤੇ ਵੀਰੇ ਪ੍ਰੈਸ਼ਰ ਜਿਹਾ ਨਹੀਂ ਪੈਂਦਾ ਹੈਗਾ ਵੀ?
ਦਿਮਾਗ ਦੇ ਉੱਪਰ ਆਪਾਂ ਜੇ ਪ੍ਰਸ਼ਾਸਨ ਪ੍ਰੈਸ਼ਰ ਦੀ ਗੱਲ ਕਰੀਏ ਤਾਂ ਅਸੀਂ ਥੋੜ੍ਹੇ ਖੁਦ ਭਾਵੁਕ ਹੋ ਜਾਂਦੇ ਹਾਂ, ਕਿਉਂਕਿ ਅਸੀਂ ਜਿਹੜੇ ਹਾਲਾਤਾਂ ਵਿੱਚ ਪੜ੍ਹ ਕੇ, ਜਿਹੜੇ ਹਾਲਾਤਾਂ ਵਿੱਚ ਰਹਿ ਕੇ ਤੇ ਉਸ ਤੋਂ ਬਾਅਦ ਸਾਨੂੰ ਇਹ ਦਿਨ ਦੇਖਣੇ ਪੈ ਰਹੇ ਨੇ। ਅਸੀਂ ਬਹੁਤ ਜ਼ਿਆਦਾ ਮਜਬੂਰ ਹਾਂ। ਅੱਜ 141 ਦਿਨ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਦਾ ਇੱਕ ਵੀ ਮੰਤਰੀ, ਇੱਕ ਵੀ ਅਫਸਰ ਨੇ ਆ ਕੇ ਸਾਡੇ ਪੱਖ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ, ਨਾ ਉਹਨਾਂ ਨੇ ਸਾਨੂੰ ਪੁੱਛਿਆ, ਨਾ ਸਾਡੇ ਹਾਲਾਤ ਦੇਖੇ ਕਿ ਇਹ ਕਿਸ ਤਰ੍ਹਾਂ ਰਹਿ ਰਹੇ ਨੇ, ਬਾਰਿਸ਼ ਹੈ, ਸਰਦੀ ਹੈ, ਗਰਮੀ ਹੈ, ਠੰਡ ਹੈ, ਕੀ ਹੈ, ਕੀ ਨਹੀਂ ਹੈ। ਇਹ ਹਾਲਾਤ ਸਿਰਫ ਜੇ ਸਾਡੇ ਦੁੱਖਾਂ ਸੁੱਖਾਂ ਦੀ ਗੱਲ ਕਰ ਲਈਏ, ਸਾਡੇ ਪਰਿਵਾਰ ਦੇ ਵਿੱਚ ਪਰਿਵਾਰਿਕ ਮੈਂਬਰ ਵੀ ਵਿਛੜ ਚੁੱਕੇ ਨੇ। ਮੇਰੇ ਦੋਸਤ ਦੇ ਮਾਮਾ ਜੀ ਦੀ ਡੈਥ ਹੋ ਗਈ ਸੀ, ਮੇਰੀ ਖੁਦ ਦੀ ਮਾਮੀ ਜੀ ਦੀ ਡੈਥ ਹੋ ਗਈ ਸੀ। ਸਾਡੇ ਪਰਿਵਾਰ ਦੇ ਪਰਿਵਾਰਿਕ ਮੈਂਬਰ ਵੀ ਵਿਛੜ ਚੁੱਕੇ ਨੇ ਤੇ ਸਾਨੂੰ ਮਤਲਬ ਕਿ ਕਹਿਣਾ ਬਹੁਤ ਔਖਾ ਹੈ। ਮਤਲਬ ਕਿ ਮਾਨ ਸਾਹਿਬ ਪਹਿਲਾਂ ਸਾਡੇ ਧਰਨਿਆਂ ਦੇ ਵਿੱਚ ਆਉਂਦੇ ਹੁੰਦੇ ਸੀਗੇ, ਸਾਨੂੰ ਸਰਕਾਰ ਆਉਣ ਤੋਂ ਪਹਿਲਾਂ ਸਾਨੂੰ ਪੁੱਛਦੇ ਹੁੰਦੇ ਸੀਗੇ, ਜਦੋਂ ਸਾਡੇ ਪਹਿਲਾਂ ਧਰਨੇ ਚੱਲਦੇ ਸੀਗੇ ਤੇ ਸਾਨੂੰ ਇਹ ਗੱਲ ਦਾ ਪੱਕਾ ਵਿਸ਼ਵਾਸ ਦਿਵਾਉਂਦੇ ਹੁੰਦੇ ਸੀ ਕਿ ਸਾਡੀ ਸਰਕਾਰ ਨੂੰ ਸੱਤਾ ਦੇ ਵਿੱਚ ਲੈ ਕੇ ਆਓ, ਨੌਜਵਾਨ ਪੀੜ੍ਹੀ ਸਾਨੂੰ ਸੱਤਾ ਦੇ ਵਿੱਚ ਲੈ ਕੇ ਆਵੇ ਤੇ ਅੱਗੇ ਤੋਂ ਤੁਹਾਨੂੰ ਕਿਸੇ ਵੀ ਟੈਂਕੀ ਟਾਵਰ ਤੇ ਬੈਠਣਾ ਨਹੀਂ ਪਏਗਾ। ਅਸੀਂ ਉਹੀ ਨੌਜਵਾਨ ਪੀੜ੍ਹੀ ਹਾਂ, ਸਾਡੇ ਹੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਹੈ। ਕੀ ਹੁਣ ਉਹਨਾਂ ਨੂੰ ਇਹ ਟੈਂਕੀ ਟਾਵਰ ਦਿਸ ਨਹੀਂ ਰਿਹਾ? ਇਹ ਖੁਦ ਸੰਗਰੂਰ ਸ਼ਹਿਰ ਸੀਐਮ ਮਾਨ ਸਾਹਿਬ ਦੀ ਸਿਟੀ ਹੈ ਤੇ ਇੱਥੋਂ ਹਰਪਾਲ ਚੀਮਾ ਜੀ ਵੀ ਵਿੱਤ ਮੰਤਰੀ ਨੇ।
ਜਿਨ੍ਹਾਂ ਦੀ ਆਪਾਂ ਗੱਲ ਕਰੀਏ, ਆ ਤੁਸੀਂ ਦੇਖੋਗੇ ਥੋੜੀ ਦੂਰ ਹੀ ਇੱਧਰ ਹੀ ਹਰਪਾਲ ਚੀਮਾ ਜੀ ਦੀ ਕੋਠੀ ਹੈ, ਕੋਈ ਜ਼ਿਆਦਾ ਦੂਰ ਨਹੀਂ ਕਿ ਕੋਈ ਲਗਭਗ ਕਿਲੋ 1.5 ਕਿਲੋਮੀਟਰ ਦਾ ਫਾਸਲਾ ਹੋਏਗਾ ਤੇ ਕਿਸੇ ਵੀ ਮੰਤਰੀ ਨੇ ਆ ਕੇ ਸਾਡੇ ਹਾਲਾਤ ਨਹੀਂ ਪੁੱਛੇ।
ਜੀ। ਅੱਛਾ ਬਾਈ ਜੀ, ਲੰਬੇ ਸਮੇਂ ਤੋਂ ਤੁਸੀਂ ਇੱਥੇ ਬੈਠੇ ਹੋ, ਨਾਲ ਨਾਲ ਖਬਰਾਂ ਵੀ ਦੇਖਦੇ ਰਹਿੰਦੇ ਹੋ ਜੋ ਸਰਕਾਰ ਕਰ ਰਹੀ ਹੈਗੀ ਆ, ਕਈ ਇਸ਼ਤਿਹਾਰਬਾਜ਼ੀਆਂ ਵੀ ਆ ਜਿਹੜੀਆਂ ਤੁਹਾਨੂੰ ਦਿਖਦੀਆਂ ਹੋਣਗੀਆਂ ਮੋਬਾਈਲ ਥਰੂ। ਕਿਤੇ ਨਾ ਕਿਤੇ ਐਂ ਜਿਹਾ ਨਹੀਂ ਲੱਗਦਾਗਾ ਕਿ ਬਹੁਤ ਵੱਡਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਆ ਜਿਹੜਾ ਉਹ ਧੂਲ ਝੋਕੀ ਜਾ ਰਹੀ ਹੈਗੀ ਆ?
ਹਾਂਜੀ, ਇਹ ਤਾਂ ਗੱਲ ਭਲੀ ਭਾਂਤੀ ਲੋਕੀ ਵੀ ਜਾਣਦੇ ਹੈਗੇ ਵੀ ਜਿਹੜਾ ਅਸੀਂ ਤਾਂ ਐ ਮੰਨਦੇ ਆ ਵੀ ਜਿਹੜੇ ਬੰਦੇ ਕੰਮ ਕਰਦੇ ਹੈਗੇ, ਗਰਾਊਂਡ ਲੈਵਲ ਤੇ ਕੰਮ ਕਰਦੇ ਹੈਗੇ, ਉਹਨਾਂ ਨੂੰ ਪੋਸਟਰ ਲਾਉਣ ਦੀ ਕੀ ਲੋੜ ਹੈ? ਉਹ ਤਾਂ ਲੋਕਾਂ ਨੂੰ ਖੁਦ ਹੀ ਪਤਾ ਵੀ ਇਹਨਾਂ ਨੇ ਕੰਮ ਕੀਤੇ ਆ। ਜੇ ਪੋਸਟਰ ਲਾ ਕੇ ਤੁਸੀਂ ਵਾਹ ਵਾਹ ਖੱਟਣੀ ਆ, ਫਿਰ ਤਾਂ ਤੁਹਾਡੇ ਕੰਮ ਦਿਸਦੇ ਨਹੀਂ ਲੋਕਾਂ ਨੂੰ। ਤੁਸੀਂ ਗਰਾਊਂਡ ਲੈਵਲ ਤੇ ਕੰਮ ਕੀਤੇ ਹੋਣਗੇ ਤਾਂ ਲੋਕਾਂ ਨੂੰ ਆਪੇ ਦਿਸ ਜਾਣਗੇ, ਜੇ ਤੁਸੀਂ ਨਹੀਂ ਕੀਤੇ ਤਾਂ ਫਿਰ ਭਾਵੇਂ ਕਿੰਨੇ ਮਰਜ਼ੀ ਪੋਸਟਰ ਲਾਓ। ਠੀਕ ਹੈ ਨਾ? ਉਹ ਗੱਲ ਤਾਂ ਵੱਖਰੀ ਹੈਗੀ, ਪਰ ਮਤਲਬ ਚਲੋ ਇਸ ਗੱਲ ਤੇ ਵੀ ਆਉਣੇ ਆਪਾਂ ਵੀ ਹੁਣ ਮਤਲਬ ਵੀ ਸਾਨੂੰ ਇੰਨਾ ਟਾਈਮ ਹੋ ਚੁੱਕਿਆ ਹੈਗਾ, ਇੱਕ ਮਤਲਬ ਗੱਲ ਕਰੀਏ ਆਪਾਂ ਜਿਵੇਂ ਦੀ ਇੰਨਾ ਟਾਈਮ ਹੋ ਚੁੱਕਿਆ ਹੋਏਗਾ, ਹੁਣ ਕੋਡ ਆਫ ਕੰਡਕਟ ਵੀ ਲੱਗਣ ਵਾਲਾ ਹੈਗਾ। ਤੇ ਸਿੱਖਿਆ ਮੰਤਰੀ ਸਾਹਿਬ ਪਹਿਲਾਂ ਅੱਜ ਤੋਂ ਮਤਲਬ ਸਮਝੋ ਵੀ ਅਸੀਂ ਇੱਥੇ ਪ੍ਰੋਟੈਸਟ ਲਾਇਆ ਸੀ, ਉਸ ਟਾਈਮ ਕਹੀ ਜਾਂਦੇ ਸੀਗੇ ਵੀ ਮੈਨੂੰ 2 ਮਹੀਨੇ ਦਾ ਸਮਾਂ ਦਿਓ, 1 ਮਹੀਨੇ ਦਾ ਸਮਾਂ ਦਿਓ, ਮੈਂ ਮਤਲਬ ਤੁਹਾਡੇ ਲਈ ਕੰਮ ਕਰ ਰਿਹਾ। ਉਸ ਟਾਈਮ ਨੂੰ ਤਾਂ ਵੀਰ ਜੀ ਅੱਜ ਮਤਲਬ ਸਾਲ ਦੇ ਕਰੀਬਨ ਸਮਾਂ ਬੀਤ ਚੁੱਕਿਆ ਹੈਗਾ, ਪਰ ਸਾਡੇ ਲਈ ਕੋਈ ਪੁਖਤਾ ਉਹਨਾਂ ਨੇ ਕੋਈ ਹੱਲ ਨਹੀਂ ਕੱਢਿਆ ਹਜੇ ਤੱਕ। ਤੇ ਕੋਰਟ ਕੇਸ ਹੈਗਾ ਉਹ ਵੀ ਸਾਡਾ ਉੱਥੇ ਦਾ ਉੱਥੇ ਹੀ ਖੜਾ, ਹਜੇ ਤੱਕ ਉਹਦੇ ਤੇ ਵੀ ਕੋਈ ਸਹੀ ਪੈਰਵਾਈ ਕਰਕੇ ਕੋਈ ਮਤਲਬ ਕੋਰਟ ਕੇਸ ਨੂੰ ਕਿਸੇ ਮਸਲੇ ਤੇ ਹੱਲ ਨਹੀਂ ਕੀਤਾ ਇਹਨਾਂ ਨੇ। ਤੇ ਹੁਣ ਸਰਕਾਰ ਨੂੰ ਤਾਂ ਪਤਾ ਹੀ ਹੈ ਵੀ ਹੁਣ ਕੋਡ ਆਫ ਕੰਡਕਟ ਲੱਗ ਜਾਣਾ, ਉਹ ਤਾਂ ਸਾਨੂੰ ਵੀ ਪਤਾ। ਤੇ ਕੋਡ ਆਫ ਕੰਡਕਟ 'ਚ ਮਤਲਬ ਅਸੀਂ ਕੁਝ ਕਰ ਤਾਂ ਸਕਦੇ ਨਹੀਂ ਸਰਕਾਰ ਦੇ ਖਿਲਾਫ ਜਾਂ ਫਿਰ ਹੋਰ। ਹਾਂ, ਪਰ ਇੰਨਾ ਹੈਗਾ ਵੀ ਅਸੀਂ ਜਿੱਥੇ ਵੀ ਇਹਨਾਂ ਦੇ ਮਤਲਬ MLA ਜਾਂ ਫਿਰ MP ਹੁਣ ਵੋਟਾਂ ਵਾਸਤੇ ਆਉਣਗੇ, ਅਸੀਂ ਪਿੰਡ ਦੇ ਪਿੰਡ ਘੇਰਾਂਗੇ, ਪਿੰਡ ਦੇ ਪਿੰਡ ਘੇਰਾਂਗੇ ਤੇ ਉਹਨਾਂ ਨੇ ਜੋ ਸਾਡੇ ਨਾਲ ਹੱਡ ਬੀਤੀ ਕੀਤੀ ਆ ਤੇ ਸਾਰੇ ਲੋਕਾਂ ਨੂੰ ਪਿੰਡ ਪਿੰਡ ਵਿੱਚ ਜਾ ਕੇ ਦੱਸਾਂਗੇ, ਇਹਨਾਂ ਦਾ ਖੂਬ ਡਟ ਕੇ ਵਿਰੋਧ ਕਰਾਂਗੇ। ਅਸੀਂ ਪਿੱਛੇ ਹਟ ਨਾ, ਅਸੀਂ ਪਿੱਛੇ ਪਹਿਲਾਂ ਹਟੇ ਸੀਗੇ, ਨਾ ਅਸੀਂ ਮਤਲਬ ਹੁਣ ਬਾਅਦ ਚ ਹਟਣਾ। ਅਸੀਂ ਸਾਡਾ ਜੋ ਵੀ ਮੰਗ ਹੈਗੀ, ਸਾਡਾ ਨੰਬਰ ਆਂਦਾ ਬਾਈ ਜੀ ਬੈਕਲੌਗ ਦੇ ਵਿੱਚ 1994 ਦੇ ਵਿੱਚ ਇਹਨਾਂ ਨੇ ਇੱਕ ਬੈਕਲੌਗ ਬਣਾਤਾ 2994, ਤੇ ਉਹਦੇ 'ਚ ਸਾਡਾ ਆਉਂਦਾ ਹੈਗਾ ਨੰਬਰ, ਤੇ ਅਸੀਂ ਸਕਰੂਟਨੀ ਕਰਵਾ ਚੁੱਕੇ, ਸਾਡੇ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੇ ਹੈਗੇ ਵੀ ਉਹਨਾਂ ਨੂੰ ਉਸ ਨੂੰ ਵੀ ਬਹੁਤ ਸਮਾਂ ਹੋ ਗਿਆ ਡਾਕੂਮੈਂਟ ਵੈਰੀਫਿਕੇਸ਼ਨ ਨੂੰ, ਤੇ ਸਕਰੂਟਨੀ ਕਰਵਾ ਚੁੱਕੇ ਅਸੀਂ, ਮਤਲਬ ਮਜਬੂਰ ਹੋ ਕੇ ਤੇ ਅਸੀਂ ਇੱਥੇ ਟੈਂਕੀ ਤੇ ਆ ਕੇ ਬੈਠੇ ਹਾਂ। ਪਰ ਹਜੇ ਤੱਕ ਕੇਸ ਦਾ ਜੋ ਕੋਰਟ ਕੇਸ ਦਾ ਹੱਲ ਹੈ, ਉਹ ਸਰਕਾਰ ਦੁਆਰਾ ਨਹੀਂ ਕੀਤਾ ਗਿਆ। ਨਾਲੇ ਕਿ ਤੁਹਾਨੂੰ ਦੱਸ ਵੀ ਦਈਏ ਅਸੀਂ ਵੀ ਆਹ ਕੋਰਟ ਕੇਸ ਸਰਕਾਰ ਨੇ 9 ਮਹੀਨਿਆਂ ਦਾ ਸਮਾਂ ਮੰਗ ਕੇ ਹੀ, ਮਤਲਬ ਕੋਰਟ 'ਚ ਭਰਤੀ ਨਾ ਜਾਣ ਦਾ ਵਾਅਦਾ ਕਰਕੇ ਸਾਡੇ ਕੋਲੋਂ 9 ਮਹੀਨਿਆਂ ਦਾ ਸਮਾਂ ਮੰਗਿਆ ਸੀ। ਉਹਦੇ ਬਾਅਦ 'ਚ ਹੁਣ ਆਹ ਗਲਤੀ ਤਾਂ ਸਾਡੀ ਤਾਂ ਹੈ ਨਹੀਂ, ਸਾਡੇ ਨਾ ਕੋਈ ਕੈਡਰ ਦੀ ਗਲਤੀ, ਨਾ ਸਾਡੀ ਗਲਤੀ ਵੀ ਕੋਰਟ 'ਚ ਭਰਤੀ ਚਲੀ ਗਈ। ਇਹ ਰੂਲ ਅਮੈਂਡਮੈਂਟ ਤਾਂ ਇਹਨਾਂ ਨੇ ਕੀਤੇ ਸੀ, ਗਲਤੀ ਤਾਂ ਇਹਨਾਂ ਦੀ ਆ। ਤੇ ਮਤਲਬ ਜੇ ਗਲਤੀ ਇਹਨਾਂ ਦੀ ਹੈ ਤਾਂ ਕੋਰਟ ਦੇ ਵਿੱਚ ਜਾ ਕੇ ਆਪਦੇ ਮਤਲਬ ਏਜੀ ਸਾਹਿਬ ਨੂੰ ਪੇਸ਼ ਕਰਕੇ ਉਹਨਾਂ ਦੇ ਸਖਤ ਕੇਸ ਦੇ ਉੱਤੇ ਪੈਰਵਾਈ ਕਰਕੇ ਕਿ ਕੇਸ ਮਤਲਬ ਭਰਤੀ ਕੋਰਟ ਚੋਂ ਬਾਹਰ ਕਢਵਾਉਣ।
ਜੀ।
ਕਿਉਂਕਿ ਮਤਲਬ ਸਾਨੂੰ ਜਿੱਥੋਂ ਤੱਕ ਲੱਗਦਾ ਵੀ ਸਰਕਾਰ ਇਹੀ ਚਾਹੁੰਦੀ ਹੈ ਵੀ ਭਰਤੀ ਲੇਟ ਹੋਵੇ। ਤੁਹਾਨੂੰ ਵੀ ਪਤਾ ਹੈ ਹੁਣ ਸਾਲ ਤਾਂ ਮਤਲਬ ਸਾਲ ਤੋਂ ਤੁਸੀਂ ਸਮਝੋ ਵੀ ਉੱਤੇ ਦਾ ਹੀ ਸਮਾਂ ਹੋਣ ਲੱਗਿਆ ਵੀਰ ਜੀ। ਠੀਕ ਹੈ, ਤੇ ਉਹਦੇ ਬਾਵਜੂਦ ਵੀ ਸਾਡਾ ਮਤਲਬ ਹਜੇ ਤੱਕ ਕੋਈ ਵੀ ਅਸੀਂ ਮੰਨ ਲਈਏ ਵੀ 1% ਵੀ ਕਿਤੇ ਕੰਮ ਕੀਤਾ ਹੋਵੇ ਸਰਕਾਰ ਨੇ, ਹਜੇ ਤੱਕ ਨਹੀਂ ਕੀਤਾ। ਹਾਂਜੀ।